ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਇਹ ਟਾਈਮ ਹੈਗਾ ਜੀ 3:45 ਵਜੇ ਦਾ ਤੇ ਆਪਾਂ ਮੱਝਾਂ ਨੂੰ ਕੱਖ ਕੁੱਖ ਪਾ ਕੇ ਪਾਣੀ ਦਿਖਾ ਰਹੇ ਸੀ, ਕਿਉਂਕਿ ਜੀ ਹੁਣ ਜਿਹੜੀ ਆਪਣੀ ਟੂਟੀ ਚੱਲਦੀ ਸੀਗੀ ਹੁਣ ਆਈ ਸੀ ਤੇ ਆਪਾਂ ਤਾਜ਼ਾ ਪਾਣੀ ਕੱਢ ਕੇ ਇਹਨਾਂ ਨੂੰ ਪਿਆ ਰਹੇ ਸੀ। ਤੇ ਮੈਂ ਇੱਧਰ ਪੈਪ ਕੋਲ ਖੜ੍ਹੀ ਸੀਗੀ ਜੀ ਤੇ ਮੰਮੀ ਉੱਧਰ ਪਿਆ ਰਹੀ ਸੀ। ਪਲੀਜ਼ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਆ। ਤੇ ਆਪਾਂ ਐਵੇਂ ਟੈਂਕੀ ਭਰ ਲੈਂਦੇ ਹਾਂ ਤੇ ਨਾਲ ਦੀ ਨਾਲ ਆਪਾਂ ਨਾ ਜੀ ਢੋਲ ਭਰ ਕੇ ਰੱਖ ਲੈਂਦੇ ਹਾਂ ਵੀ ਕਈ ਵਾਰ ਹੈ ਨਾ ਪਾਣੀ ਦੀ ਲੋੜ ਪੈ ਜਾਂਦੀ ਆ। ਤੇ ਅੱਜ ਆਪਾਂ ਸਬਜ਼ੀ ਬਣਾਵਾਂਗੇ ਜੀ ਗੋਭੀ ਦੀ। ਤੇ ਮੈਂ ਉੱਧਰ ਮੰਜੀ ਦੇ ਉੱਤੇ ਰੱਖ ਰੱਖੀ ਹੈਗੀ ਗੋਭੀ, ਆਪਾਂ ਹੁਣੇ ਲਈ ਸੀ ਸਬਜ਼ੀ ਵਾਲੇ ਤੋਂ। ਤੇ ਉਹਨੂੰ ਆਪਾਂ ਚੀਰ ਚੂਰ ਕੇ ਹੈ ਨਾ ਜੀ ਫਿਰ ਬਣਾਵਾਂਗੇ। ਤੇ ਅੱਜ ਤਾਂ ਸਬਜ਼ੀ ਆਪਾਂ ਚੁੱਲ੍ਹੇ 'ਤੇ ਬਣਾਵਾਂਗੇ। ਤੇ ਬਸ ਹੁਣ ਆਪਾਂ ਪਾਣੀ ਪੀ ਕੇ ਜੀ ਗੋਹਾ ਚੱਕਾਂਗੇ ਤੇ ਉਸ ਤੋਂ ਬਾਅਦ ਮੈਂ ਸਬਜ਼ੀ ਕੱਟੂੰਗੀ ਤੇ ਬਸ ਬਣਾ ਕੇ ਚੁੱਲ੍ਹੇ 'ਤੇ ਨਾਲ ਹੀ ਆਪਾਂ ਆਟਾ ਗੁੰਨ ਲਾਂਗੇ ਤੇ ਫਿਰ ਵਿੱਚ ਦੀ ਧਾਰ ਕੱਢ ਕੇ ਦੁੱਧ ਨੂੰ ਉਬਾਲਾ ਬੂਲਾ ਵੀ ਦੇਵਾਂਗੇ। ਤੇ ਇੱਥੇ ਮੈਂ ਗੇਟ ਵੱਲ ਦੀ ਖੜ੍ਹੀ ਸੀ ਜੀ, ਆਪਾਂ ਗੇਟ ਵੱਲ ਨੂੰ ਮੈਂ ਖੋਲ੍ਹ ਕੇ ਤੇ ਬੰਦ ਕਰ ਦਿੰਦੀ ਸੀਗੀ, ਨਹੀਂ ਤਾਂ ਫਿਰ ਹੈ ਨਾ ਇੱਥੇ ਪਾਣੀ ਡੁੱਲ੍ਹ ਜਾਂਦਾ ਮੱਝਾਂ ਥੱਲੇ, ਤਾਂ ਫਿਰ ਗਿੱਲਾ ਹੋ ਜਾਂਦਾ। ਵੈਸੇ ਤਾਂ ਆਪਾਂ ਨੇ ਹੈ ਨਾ ਜੀ ਹੁਣ ਧਾਰਾਂ ਕੱਢ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਅੰਦਰ ਕਰ ਦਾਂਗੇ ਤੇ ਅੰਦਰ ਆਪਾਂ ਤੂੜੀ ਨੀਚੇ ਇਹਨਾਂ ਦੇ ਖੰਡਿਆ ਦਿੰਦੇ ਹਾਂ ਸੁੱਕ ਜੀ। ਚਲੋ ਜੀ, ਹੁਣ ਇੱਥੇ ਮੈਂ ਲੱਗ ਗਈ ਗੋਭੀ ਕੱਟਣ ਤੇ ਗੋਭੀ ਕੱਟ ਕੇ ਹੈ ਨਾ ਜੀ ਇਹਨੂੰ ਬਣਾਵਾਂਗੇ ਅੱਜ ਤੇ ਕੁਛ ਪਾਵਾਂਗੇ ਇਹਦੇ ਵਿੱਚ ਆਲੂ। ਤੇ ਜੀ ਮੈਂ ਗੋਭੀ ਕੱਟ ਲਈ ਆ ਤੇ ਚੁੱਲ੍ਹੇ 'ਤੇ ਰੱਖ ਲਿਆ ਆਪਣੇ ਕੜਾਹੀ, ਇਹਦੇ ਵਿੱਚ ਹੀ ਬਣਾਉਂਗੀ ਜੀ ਮੈਂ, ਕਿਉਂਕਿ ਹੈ ਨਾ ਜੀ ਹੁਣ ਇੱਕ ਮੌਸਮ ਹੋ ਗਿਆ ਠੰਡ ਵਾਲਾ ਤੇ ਹੁਣ ਨਾਲ ਦੀ ਹੈ ਨਾ ਸੇਕਿਆ ਜਾਂਦਾ ਹੈਗਾ। ਤੇ ਨਾਲ ਹੀ ਆਪਾਂ ਤੇ ਵਿੱਚ ਲਓ ਜਿਵੇਂ ਤੇਲ ਹੋ ਗਿਆ ਸੀ ਆਪਣਾ ਗਰਮ, ਤੇ ਮੈਂ ਵਿੱਚ ਜੀਰਾ ਪਾ ਕੇ ਲਸਣ, ਪਿਆਜ਼ ਤੇ ਹਰੀਆਂ ਮਿਰਚਾਂ ਪਾਤੀਆਂ ਜੀ ਮੈਨੇ। ਤੇ ਬਸ ਇਹਨੂੰ ਥੋੜ੍ਹਾ ਜਿਹਾ ਭੁੰਨ ਕੇ ਹੈ ਨਾ ਜੀ ਤੇ ਇਹਦੇ ਵਿੱਚ ਹੀ ਮੈਂ ਆਲੂ ਗੋਭੀ ਇਕੱਠੇ ਪਾਉਂਗੀ। ਤੇ ਇਹਨੂੰ ਥੋੜ੍ਹਾ ਜਿਹਾ ਬਸ ਆਪਾਂ ਸੇਕ ਜਿਹਾ ਲਵਾ ਕੇ ਜਦੋਂ ਤੇ ਥੋੜ੍ਹਾ ਜਿਹਾ ਭੁੰਨ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਗੋਭੀ ਪਾਤੀ ਜੀ, ਇਹਦੇ ਵਿੱਚ ਆਲੂ ਪਾਤੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਤਲ ਕੇ ਹੈ ਨਾ ਜੀ ਗੋਭੀ ਨੂੰ ਕਿ ਇਹਨੂੰ ਭੁੰਨ ਲਾਂਗੇ ਐਨ ਚੰਗੀ ਤਰ੍ਹਾਂ। ਜਦੋਂ ਇਹ ਸਾਰੀ ਭੁੱਲੀ, ਉਸ ਤੋਂ ਬਾਅਦ ਮੈਂ ਇਹਦੇ ਵਿੱਚ ਲੂਣ ਮਿਰਚ ਪਾਉਂਗੀ, ਫਿਰ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਜੇ ਆਪਾਂ ਮਸਾਲਾ ਜਿਹਾ ਬਣਾ ਕੇ ਹੈ ਨਾ ਸਬਜ਼ੀ ਨੂੰ ਬਣਾਉਂਦੇ ਆ ਤਾਂ ਉਹਦੇ ਵਿੱਚ ਪਾਣੀ ਜਿਹਾ ਹੀ ਫਿਰੀ ਜਾਂਦਾ। ਤੇ ਇਹਨੂੰ ਮੈਂ ਪਹਿਲਾਂ ਧੋ ਸਮਾਰ ਕੇ ਜੀ ਚੰਗੀ ਤਰ੍ਹਾਂ ਰੱਖ ਲਈ ਸੀ ਗਰਮ ਪਾਣੀ ਨਾਲ ਤੇ ਆਪਾਂ ਝਰਨੀ 'ਚ ਪਾ ਕੇ ਰੱਖ ਲਈ, ਸੁੱਕ ਗਈ ਸੀ। ਤੇ ਹੁਣ ਇਹਨੂੰ ਮੈਂ ਭੁੰਨ ਲੂੰਗੀ। ਭੁੰਨ ਕੇ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਲੂਣ ਮਿਰਚ ਪਾਉਂਗੀ। ਤੇ ਓਨੇ ਟਾਈਮ 'ਚ ਜੀ ਮੈਂ ਗੁੰਨ ਲੂੰਗੀ ਆਟਾ। ਤੇ ਇੱਧਰ ਮੈਂ ਪਾਣੀ ਰੱਖਿਆ ਗਰਮ, ਕੋਸੇ ਜਿਹੇ ਪਾਣੀ ਨਾਲ ਆਟਾ ਗੁੰਨੂੰਗੀ ਜੀ ਮੈਂ। ਤੇ ਹੁਣ ਆਟਾ ਗੁੰਨ ਕੇ ਮੇਰੇ ਦਾਲ ਬਣਦੇ ਬਣਦੇ ਆਟਾ ਗੁੰਨ ਲੂੰਗੀ। ਉਸ ਤੋਂ ਬਾਅਦ ਮੈਂ ਧਾਰ ਕੱਢ ਕੇ ਲਿਆਉਂਗੀ ਤੇ ਫਿਰ ਰੱਖੂੰਗੀ ਜੀ ਮੈਂ ਦੁੱਧ ਨੂੰ ਉਬਾਲਾ ਦੇਣਾ। ਤੇ ਹੁਣ ਮੈਂ ਇੱਥੇ ਲੱਗ ਗਈ ਜੀ ਆਟਾ ਗੁੰਨਣ। ਆਟਾ ਗੁੰਨ ਕੇ ਉਸ ਤੋਂ ਬਾਅਦ ਮੈਂ ਧਾਰ ਕੱਢ ਕੇ ਲਿਆਉਂਗੀ ਜੀ। ਤੇ ਅੱਗ ਆਪਾਂ ਥੋੜ੍ਹੀ ਜਿਹੀ ਘੱਟ ਕਰ ਦਾਂਗੇ ਜਦ ਤੱਕ ਮੇਰਾ ਗੋਭੀ ਭੁੰਨ ਹੋ ਜੂ। ਲਓ ਜੀ, ਮੈਂ ਆਟਾ ਵੀ ਗੁੰਨ ਲਿਆ ਗਾ।
ਤੇ ਲਓ ਜੀ, ਗੋਭੀ ਆਪਣੀ ਬਣ ਗਈ ਆ, ਲੂਣ ਮਿਰਚ ਮੈਂ ਪਾਤਾ, ਧਾਰ ਆਪਾਂ ਕੱਢ ਲਏ ਆਏ ਆ। ਤੇ ਦੇਖੋ ਇਹ ਕਿੰਨੀ ਵਧੀਆ ਬਣੀ ਆ। ਬਣਾਈ ਮੈਂ ਥੋੜ੍ਹੀ ਜਿਹੀ ਆ ਕਿਉਂਕਿ ਹੈ ਨਾ ਜੀ ਆਪਣੇ ਸਾਗ ਵੀ ਪਿਆ ਗਾ, ਪਰਸੋਂ ਆਪਾਂ ਸਾਗ ਬਣਾਇਆ ਸੀਗਾ। ਤੇ ਮੈਂ ਔਰ ਸਹਿਜ ਗੋਭੀ ਖਾਵਾਂਗੇ ਤੇ ਜਿਹਨੇ ਹੋਰ ਲੈਣੀ ਉਹ, ਬਾਕੀ ਸਾਗ ਦੇ ਸ਼ੌਕੀਨ ਨੇ ਜੀ, ਸਾਗ ਹੀ ਖਾਣਗੇ। ਮੈਨੂੰ ਨਹੀਂ ਜ਼ਿਆਦਾ ਵਧੀਆ ਲੱਗਦਾ ਸਾਗ। ਤੇ ਹੁਣ ਇਹਦੇ ਵਿੱਚ ਮੈਂ ਕੱਟ ਕੇ ਪਾਤਾ ਜੀ ਹਰਾ ਧਨੀਆ ਗੋਭੀ 'ਚ। ਧਨੀਏ ਨਾਲ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦੀ ਆ। ਤੇ ਇਹਨੂੰ ਉਸ ਤੋਂ ਬਾਅਦ ਜੀ ਮੈਂ ਅੱਡ ਤੜਕਣੀ 'ਚ ਕੱਢ ਦੂੰਗੀ, ਲੋਂਡੇ ਨੂੰ ਦੂੰਗੀ ਮੈਂ ਮਾਸ। ਲਓ ਜੀ, ਮੈਂ ਤੜਕਣੀ 'ਚ ਕੱਢਤੀ ਤੇ ਇੱਧਰ ਮੈਂ ਦੇ ਰਹੀ ਹਾਂ ਜੀ ਦੁੱਧ ਨੂੰ ਉਬਾਲਾ। ਉਬਾਲਾ ਦੇ ਕੇ ਜੀ ਇਸ ਤੋਂ ਬਾਅਦ ਮੈਂ ਉਬਾਲਾ ਦੇਣਾ ਧਰਤਾ ਤੇ ਉੱਧਰ ਲਾਉਂਗੀ ਜੀ ਮੈਂ ਰੋਟੀ ਚੁੱਲ੍ਹੇ 'ਤੇ। ਤੇ ਨਾਲ ਦੀ ਨਾਲ ਜਿਹਨੇ ਖਾਣੀ ਆ ਨਾ ਖਾ ਲੈਣਗੇ। ਬਾਕੀ ਸਹਿਜ ਹੁਣ ਸਵੇਰੇ ਰੋਟੀ ਲੈ ਕੇ ਜਾਂਦਾ ਜੀ, ਨਾ ਉਹ ਖਾਵੇ ਨਾ ਆ ਕੇ ਖਾਵੇ। ਤੇ ਬਸ ਹੁਣ ਉਹ ਰੋਟੀ ਖਾਊਗਾ, ਟਿਊਸ਼ਨ ਤੋਂ ਆ ਗਿਆ। ਤੇ ਆਪਾਂ ਨੂੰ ਹੋ ਗਿਆ ਸੀਗਾ ਥੋੜ੍ਹਾ ਜਿਹਾ ਹਨੇਰਾ, ਕਿਉਂਕਿ ਸਬਜ਼ੀ ਵਾਲਾ ਜਿਹੜਾ ਸੀ ਉਹ ਆਇਆ ਸੀ ਲੇਟ। ਤੇ ਉੱਧਰ ਮੱਝਾਂ ਆਪਾਂ ਕਰਤੀਆਂ ਨੇ ਜੀ ਅੰਦਰ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਚਲੋ ਠੀਕ ਹੈ ਜੀ, ਵੀ ਆਪਾਂ ਸਾਰੀਆਂ ਰੋਟੀਆਂ ਬਣਾ ਲਾਂਗੇ ਚੁੱਲ੍ਹੇ ਤੇ।
ਨਹੀਂ ਚੱਲ।
ਹਾਂ, ਡੋਗਰਾ ਦੇ ਯਾਰ। ਆਂਦਾ ਦੁਪਹਿਰ ਤੱਕ ਚਾਹ ਦਾ ਫੋਨ ਕੇਰਾਂ ਕਰਦਾ, ਦੁਬਾਰੇ ਹੋ ਪੁੱਤ। ਆਂਦਾ ਤਾਂ ਪਾਵਾਂਗੇ।